ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰੋ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਆਪਣਾ ਇੰਸਟਾਗ੍ਰਾਮ ਤੇ ਪੇਜ ਹੈਗਾ ਸੇਮ Goodlookreepsboutique ਦੇ ਨਾਮ ਤੇ, ਉੱਥੇ ਜਾ ਕੇ ਪੇਜ ਨੂੰ ਫੋਲੋ ਕਰੋ। ਜਿਹੜੇ ਮਤਲਬ ਸਾਰੇ ਆਪਾਂ ਹੈਂਡ ਵਰਕ, ਮਸ਼ੀਨੀ ਵਰਕ, ਆਰੀ ਵਰਕ ਦੇ ਆਪਾਂ ਸੂਟ ਰੈਡੀ ਕਰਵਾਉਂਦੇ ਆਂਗੇ, ਉਹ ਸਾਰੇ ਆਪਣੇ ਇੰਸਟਾਗ੍ਰਾਮ ਪੇਜ ਤੇ ਪਾਏ ਹੁੰਦੇ ਨੇ। ਉੱਥੇ ਜਾ ਕੇ ਤੁਸੀਂ ਆਪਣੇ ਡਿਜ਼ਾਈਨ ਚੈੱਕ ਕਰ ਸਕਦੇ ਹੋਗੇ। ਕੋਈ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ ਤਾਂ ਤੁਸੀਂ ਆਰਡਰ ਦੇ ਸਕਦੇ ਹੋਗੇ। ਜੇ ਤੁਹਾਡਾ ਕੋਈ ਆਪਣਾ ਡਿਜ਼ਾਈਨ ਹੈਗਾ ਤਾਂ ਤੁਸੀਂ ਆਪਣਾ ਡਿਜ਼ਾਈਨ ਵੀ ਸਾਨੂੰ ਭੇਜ ਕੇ ਰੈਡੀ ਕਰਵਾ ਸਕਦੇ ਹੋਗੇ। ਸਟਿਚਿੰਗ ਆਪਣੇ ਕੋਲ ਅਵੇਲੇਬਲ ਹੈਗੀ ਹੈਗੀ, ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਸਟਿਚਿੰਗ ਕਰਵਾ ਸਕਦੇ ਹੋਗੇ। ਜੇ ਤੁਸੀਂ ਨਹੀਂ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਇੱਦਾਂ ਵੀ ਸੂਟ ਮੰਗਵਾ ਸਕਦੇ ਹੋ। ਤੁਸੀਂ ਕਿਤੇ ਵੀ ਘਰ ਦੇ ਵਿੱਚ ਬੈਠ ਕੇ ਆਪਣਾ ਸੂਟ ਆਰਡਰ ਕਰ ਸਕਦੇ ਹੋ। ਕੋਈ ਵੀ ਕੋਨੇ ਦੇ ਵਿੱਚ ਬੈਠੇ ਹੋਗੇ, ਸੂਟ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ। ਮਤਲਬ ਜਿਹੜੀ ਤੁਹਾਡੀ ਪੇਮੈਂਟ ਹੋਊਗੀ, ਸਾਰੀ ਪੇਮੈਂਟ ਸੇਫ ਹੈਗੀ। ਜੇ ਸਾਡੇ ਕੋਲ ਕੋਈ ਚੀਜ਼ ਨਹੀਂ ਹੋਊਗੀ ਤਾਂ ਤੁਹਾਡੀ ਪੇਮੈਂਟ ਵਾਪਸ ਕੀਤੀ ਜਾਊਗੀ। ਆਪਣਾ ਜੈਨੂਅਨ ਅਕਾਊਂਟ ਹੈਗਾ ਇੰਸਟਾਗ੍ਰਾਮ ਤੇ ਵੀ ਤੇ ਆਪਣਾ YouTube ਤੇ ਵੀ। ਤੇ ਆਪਾਂ ਨੂੰ WhatsApp ਤੇ ਤੁਸੀਂ ਆਰਡਰ ਦੇ ਸਕਦੇ ਹੋ ਸਕਰੀਨਸ਼ਾਟ ਲੈ ਕੇ। ਜਿਹੜੀ ਆਪਣੀ ਕੱਪੜੇ ਦੀ ਕੁਆਲਿਟੀ ਆ, ਜਮਾਂ ਇੱਕ ਨੰਬਰ ਹੈਗੀ। ਕੋਈ ਵੀ ਆਪਣਾ ਕੱਪੜਾ ਖਰਾਬ ਨਹੀਂ ਹੁੰਦਾ। ਬਹੁਤ ਸਾਰੀਆਂ ਭੈਣਾਂ ਆਪਣੇ ਤੋਂ ਸੂਟ ਰੈਡੀ ਕਰਵਾਉਂਦੀਆਂ ਨੇਗੀਆਂ, ਐਦਾਂ ਬਣੇ ਹੋਏ ਸੂਟ ਵੀ ਲੈਂਦੀਆਂ ਨੇਗੀਆਂ, ਕੋਈ ਕੰਪਲੇਂਟ ਨਹੀਂ ਹੈਗੀ। ਵਾਹਿਗੁਰੂ ਦੀ ਕਿਰਪਾ ਨਾਲ ਬਾਰ-ਬਾਰ ਉਹਨਾਂ ਦੇ ਆਰਡਰ ਚੱਲ ਰਹੇ ਨੇਗੇ। ਆਪਣਾ ਜਿਹੜਾ ਕੰਮ ਹੈ ਜੀ, ਸਾਰਾ ਜੈਨੂਅਨ ਹੈਗਾ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਆਂਗੇ ਪਿਓਰ ਕਰੇਪ ਦੇ ਸੂਟ। ਜੇ ਤੁਸੀਂ ਮਤਲਬ ਆਰਡਰ ਕਰਨਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ 8557905009 ਤੇ ਆਪਾਂ ਨੂੰ ਮੈਸੇਜ ਕਰ ਸਕਦੇ ਹੋਗੇ। ਤੇ ਜਿਹੜੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਆਂਗੇ ਪਿਓਰ ਕਰੇਪ ਦੇ ਸੂਟ, ਇਹਨੂੰ ਤੁਸੀਂ ਪਾਰਟੀ ਵੇਅਰ ਜਿੱਦਾਂ ਮਰਜ਼ੀ ਵੀਅਰ ਕਰ ਸਕਦੇ ਹੋਗੇ। ਇਹ ਸਾਰੇ ਆਪਣੇ ਸੂਟ ਨੇ ਜਿਹੜੇ ਬ੍ਰਾਂਡ ਦੇ ਨੇ, ਰਾਮਟੈਕਸ ਦੇ ਨੇਗੇ। ਪਿਓਰ ਕਰੇਪ ਤੇ ਪਿਓਰ ਚਨੌਨ ਦੇ ਦੁਪੱਟੇ ਨੇ ਵਰਕ ਹੋਏ ਹੋਏ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਜਿੱਦਾਂ ਤੁਹਾਨੂੰ ਲੋਹੜੀ ਦਾ ਫੰਕਸ਼ਨ ਆ ਰਿਹਾ ਤਾਂ ਤੁਸੀਂ ਆਪਣਾ ਫਟਾਫਟ ਆਰਡਰ ਦੇ ਕੇ ਆਪਣੇ ਸੂਟ ਮੰਗਵਾ ਸਕਦੇ ਹੋ। ਇੱਕ ਆਪਣਾ WhatsApp ਦੇ ਉੱਪਰ ਗਰੁੱਪ ਬਣਿਆ ਹੋਇਆ ਹੈਗਾ, ਤਾਂ ਤੁਸੀਂ ਇਦਾਂ ਦੇ ਜਿਹੜੇ ਆਪਾਂ ਸੂਟ ਹੁੰਦੇ ਨੇ, ਸਾਰੇ ਰੈਡੀਮੇਡ ਹੁੰਦੇ ਨੇਗੇ, ਜਿਹੜੇ ਪ੍ਰਿੰਟ ਹੁੰਦੇ ਨੇ, ਉਹ ਆਪਾਂ ਗਰੁੱਪ ਦੇ ਵਿੱਚ ਪਿਕਸ ਸ਼ੇਅਰ ਕਰ ਦਿਆਂਗੇ। 855790 ਤੇ ਆਪਾਂ ਨੂੰ ਮੈਸੇਜ ਕਰਕੇ ਤੁਸੀਂ ਕਹਿ ਸਕਦੇ ਹੋ, ਮੈਸੇਜ ਕਰਕੇ ਵੀ ਸਾਨੂੰ ਗਰੁੱਪ ਦੇ ਵਿੱਚ ਐਡ ਕੀਤਾ ਜਾਵੇ, ਤਾਂ ਆਪਾਂ ਤੁਹਾਨੂੰ ਨਾਲ ਦੀ ਨਾਲ ਗਰੁੱਪ 'ਚ ਐਡ ਕਰ ਲਾਂਗੇ। ਜੇ ਨਾਲ ਦੀ ਨਾਲ ਮੈਸੇਜ ਦਾ ਰਿਪਲਾਈ ਨਹੀਂ ਹੁੰਦਾ ਹੈਗਾ, ਕੁਛ ਕੁ ਟਾਈਮ ਵੇਟ ਕਰਿਆ ਕਰੋ ਜੀ, ਰਿਪਲਾਈ ਆਪਾਂ ਸਭ ਨੂੰ ਕਰ ਦਿਆਂਗੇ। ਤੇ ਆਪਣਾ ਜਿਹੜਾ ਆਰਡਰ ਹੈਗਾ, ਇੱਕ ਮਹੀਨੇ ਜਾਂ 20 ਦਿਨਾਂ ਦਾ ਤੁਸੀਂ ਵੇਟ ਕਰਿਆ ਕਰੋ, ਕਿਉਂਕਿ ਅੱਗੇ ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਬਹੁਤ ਵਧੀਆ ਕੰਮ ਹੈਗਾ, ਚੱਲ ਰਿਹਾ ਹੈਗਾ, ਬਹੁਤ ਸਾਰੇ ਆਰਡਰ ਚੱਲ ਰਹੇ ਨੇਗੇ। ਸਟਿਚਿੰਗ ਵਾਲੇ ਸੂਟ ਵੀ ਆਪਣੇ ਕੋਲੇ ਬਹੁਤ ਸਾਰੇ ਹੁੰਦੇ ਨੇਗੇ, ਤਾਂ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਜੇ ਕੋਈ ਐਮਰਜੈਂਸੀ ਸੂਟ ਹੈਗਾ ਤਾਂ ਸਾਨੂੰ ਇੱਕ ਹਫ਼ਤਾ ਜਾਂ 10 ਦਿਨਾਂ ਦਾ ਟਾਈਮ ਜ਼ਰੂਰ ਦੇ ਕੇ ਚੱਲੋ ਜੀ, ਕਿਉਂਕਿ ਸੂਟ ਦੀ ਫਿਨਿਸ਼ਿੰਗ ਹੈ ਨਾ ਸਭ ਤੋਂ ਪਹਿਲਾਂ ਗੀ ਇਹ ਕੰਮ ਦੇ ਵਿੱਚ। ਜੇ ਤੁਹਾਡੇ ਸੂਟ ਤੇ ਫਿਨਿਸ਼ਿੰਗ ਹੀ ਨਹੀਂ ਆਊਗੀ ਤਾਂ ਤੁਹਾਡੇ ਕੋਈ ਪੈਸੇ ਲੱਗੇ ਮਤਲਬ ਤੁਹਾਨੂੰ ਵੀ ਐ ਚੰਗਾ ਨਹੀਂ ਲੱਗੂਗਾ ਵੀ ਅਸੀਂ ਇੰਨੇ ਪੈਸੇ ਲਾ ਤੇ, ਤਾਂ ਕਰਕੇ ਜੀ ਥੋੜ੍ਹਾ ਟਾਈਮ ਆਪਾਂ ਨੂੰ ਦੇ ਕੇ ਚੱਲਿਆ ਕਰੋ। ਅੱਜ ਜਿਹੜੇ ਸੂਟ ਨੇਗੇ, ਇਹ ਆਪਣੇ ਪਿਓਰ ਕਰੇਪ ਦੇ ਉੱਪਰ ਨੇਗੇ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ, ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ। ਇਹ ਪੀਚ ਕਲਰ ਹੈਗਾ, ਦੇਖੋ ਇਦਾਂ ਇਹਦੇ ਸੈਂਟਰ ਦੇ ਵਿੱਚ ਇਹ ਸਾਰਾ ਰੈਡੀ ਹੋਇਆ ਹੋਇਆ ਹੈਗਾ, ਫਿਨਿਸ਼ਿੰਗ ਹੋਈ ਹੋਈ ਹੈ, ਲੇਸਿਸ ਦਾ ਡਿਜ਼ਾਈਨ ਹੈਗਾ ਦੇਖੋ ਹਨਾ, ਤੇ ਬਹੁਤ ਜ਼ਿਆਦਾ ਸੋਹਣੇ, ਬਿਲਕੁਲ ਲਾਈਟ weight crepe ਹੈਗੀ। ਇਦਾਂ ਇਹਦਾ ਘੇਰੇ ਦਾ ਹੋਇਆ ਹੈ, ਦੇਖੋ ਸਾਰੇ ਲੇਸਿਸ ਦਾ ਬਹੁਤ ਸੋਹਣੀ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਸੂਟ ਆਪਣੇ ਸਟਿਚ ਹੋਣ ਲਈ ਵੀ ਜਾਣਗੇ, ਜਦੋਂ ਸਟਿਚ ਹੋ ਕੇ ਆ ਗਏ ਆਪਾਂ ਤੁਹਾਡੇ ਨਾਲ ਵੀਡੀਓ ਦੁਬਾਰਾ ਫੇਰ ਸ਼ੇਅਰ ਕਰਾਂਗੇ। ਤੇ ਤੁਸੀਂ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਰਖਵਾ ਸਕਦੇ ਹੋ, ਆਪਣੇ ਕੋਲੇ ਮਤਲਬ ਸਟਾਕ ਹੈਗਾ ਗਾ, ਪਰ ਲਿਮਟਿਡ ਸਟਾਕ ਹੈ, ਜ਼ਿਆਦਾ ਵੀ ਨਹੀਂ ਹੈਗਾ। ਜਿਨ੍ਹਾਂ ਨੂੰ ਚਾਹੀਦੇ ਨੇ ਤਾਂ ਤੁਸੀਂ ਪਹਿਲਾਂ ਫਟਾਫਟ ਆਪਣੇ ਆਰਡਰ ਦੇ ਸਕੋ। ਇਹਦੇ ਨਾਲ ਹੈਗੀ ਆ ਜੀ ਪਿਓਰ ਕਰੇਪ ਦੀ ਸਲਵਾਰ, ਬਿਲਕੁਲ ਲਾਈਟ weight ਕੱਪੜਾ, ਬਹੁਤ ਸੋਹਣਾ ਸਟੱਫ ਹੈਗਾ। ਤੁਸੀਂ ਪਾਰਟੀ ਵੇਅਰ ਜਿੱਦਾਂ ਮਰਜ਼ੀ ਵੀਅਰ ਕਰ ਲਓ। ਪ੍ਰਿੰਟਿੰਗ ਵੀ ਬਹੁਤ ਜ਼ਿਆਦਾ ਸੋਹਣੀ ਹੈਗੀ। ਇਹਦੇ ਨਾਲ ਹੈਗਾ ਗਾ ਦੁਪੱਟਾ ਇੱਦਾਂ, ਦੇਖੋ ਸਾਰਾ ਕੱਟ ਵਰਕ ਹੋਇਆ ਹੋਇਆ ਹੈਗਾ, ਵਰਕ ਹੋਇਆ ਹੋਇਆ ਹੈਗਾ, ਪਿਓਰ ਚਨੌਨ ਦਾ ਦੁਪੱਟਾ। ਦੇਖੋ ਇੱਦਾਂ ਆਪਾਂ ਲੇਸਿਸ ਦਾ ਡਿਜ਼ਾਈਨ ਦੇ ਵਿੱਚ ਵਰਕ ਕੀਤਾ ਹੋਇਆ ਦੁਪੱਟੇ 'ਚ। ਫੋਰ ਸਾਈਡ ਸਾਰਾ ਕੱਟ ਵਰਕ ਹੈਗਾ ਤੇ ਵਿੱਚ ਵੀ ਆ ਸਾਰਾ ਮਤਲਬ ਵਰਕ ਹੋਇਆ ਹੋਇਆ ਹੈਗਾ ਦੁਪੱਟੇ ਦੇ ਵਿੱਚ। ਬਹੁਤ ਸੋਹਣੀ ਲੁੱਕ ਦੇਣਗੇ ਇਹ ਸਟਿਚ ਹੋਏ ਤੋਂ ਬਾਅਦ ਸੂਟ, ਤੁਹਾਨੂੰ ਤੁਹਾਡੀ ਲੁੱਕ ਨੂੰ ਚਾਰ ਚੰਦ ਲਾ ਦੇਣਗੇ। ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਫਟਾਫਟ ਆਰਡਰ ਕਰ ਸਕਦੇ ਹੋ, ਜਿੱਦਾਂ ਤੁਹਾਨੂੰ ਲੋਹੜੀ ਦੇ ਫੰਕਸ਼ਨ ਨੇਗੇ, ਤੇ ਆਪਾਂ ਨਾਲ ਦੀ ਨਾਲ then ਤੁਹਾਡੀ ਜਦੋਂ ਪੇਮੈਂਟ ਹੁੰਦੀ ਹੈ, ਨਾਲ ਦੀ ਨਾਲ ਆਪਾਂ ਕੋਰੀਅਰ ਕਰ ਦਾਂਗੇ ਤੁਹਾਡਾ, ਠੀਕ ਹੈ ਜੀ। ਨੈਕਸਟ ਕਲਰ ਹੈਗਾ ਇਹਦੇ ਵਿੱਚ ਲਵੈਂਡਰ, ਇਹਦਾ ਥੋੜਾ ਜਿਹਾ ਡਿਫਰੈਂਟ ਨੈਕ ਦਾ ਸਟਾਈਲ ਬਣਿਆ ਹੋਇਆ ਹੈਗਾ। ਦੇਖੋ ਇੱਦਾਂ ਦਾ ਨੈਕ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ, ਬਹੁਤ ਸੋਹਣਾ, ਤੇ ਉੱਪਰ ਪੋਟਲੀ ਬਟਨ ਦੀ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਕਲਰ ਸਾਰੇ ਹੀ ਸੋਹਣੇ ਨੇਗੇ। ਤੇ ਸੱਚ ਇਹਦੀ ਬਾਟਮ ਤੇ ਵੀ ਵਰਕ ਹੋਏ ਹੋਏ ਨੇਗੇ, ਮੈਂ ਸੌਰੀ ਤੁਹਾਨੂੰ ਦੱਸਣਾ ਭੁੱਲ ਗਈ। ਆ ਦੇਖੋ ਜੀ, ਮੇਰੇ ਮਾਈਂਡ ਚੋਂ ਸਕਿਪ ਹੋ ਗਿਆ। ਤੇ ਆ ਦੇਖੋ ਸਾਰੀ ਇਹਦੀ ਬਾਟਮ ਤੇ ਵਰਕ ਹੋਇਆ ਹੋਇਆ ਹੈਗਾ, ਦੇਖੋ, ਠੀਕ ਹੈ ਜੀ। ਨਾਲ ਲੈਸ ਦਾ ਡਿਜ਼ਾਈਨ ਹੈ, ਫਿਰ ਵਰਕ ਹੈਗਾ, ਫਿਰ ਲੈਸ ਦਾ ਡਿਜ਼ਾਈਨ ਹੈ। ਤੇ ਇਹ ਸੂਟ ਦੇ ਉੱਪਰ ਬਹੁਤ ਜ਼ਿਆਦਾ ਮਿਹਨਤ ਕੀਤੀ ਹੋਈ ਆ, ਕੋਈ ਐਵੇਂ ਜਿਹੇ ਸੂਟ ਨਹੀਂ ਹੈਗੇ, ਜੈਨੂਅਨ ਜਿਹੇ ਸੂਟ ਨੇਗੇ, ਉੱਪਰ ਵਰਕ ਹੋਇਆ ਹੋਇਆ ਹੈਗਾ ਸਾਰਾ। ਦੇਖੋ ਬਹੁਤ ਜ਼ਿਆਦਾ ਸੋਹਣੀ ਲੁੱਕ ਆਊਗੀ।
ਇਹਦੇ ਵਿੱਚ ਆਪਣੇ ਕੋਲੇ ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇਗੇ। ਉਹ ਤੁਸੀਂ ਆਪਾਂ ਨੂੰ WhatsApp ਤੇ ਹਾਈ ਦਾ ਮੈਸੇਜ ਕਰਕੇ ਆਪਣੇ ਗਰੁੱਪ ਦੇ ਵਿੱਚ ਐਡ ਹੋ ਜਾਓ, ਤੁਹਾਨੂੰ ਡੇਲੀ ਅਪਡੇਟ ਇਦਾਂ ਦੇ ਸੋਹਣੇ ਸੋਹਣੇ ਸੂਟ ਹੁੰਦੇ ਰਹਿਣਗੇ। ਤੇ ਕਿਉਂਕਿ ਇਹ ਸਾਰੇ ਪਿਓਰ ਦੇ ਉੱਪਰ ਸੂਟ ਨੇਗੇ, ਤਾਂ ਵੀ ਇਹਨਾਂ ਦੀ ਕੋਸਟ ਵੀ ਠੀਕ ਹੈ, ਜ਼ਿਆਦਾ ਨਹੀਂ ਹੈਗੀ, ਤਾਂ ਤੁਸੀਂ ਲੈ ਸਕਦੇ ਹੋਗੇ ਫਟਾਫਟ ਆਰਡਰ ਕਰਕੇ। ਬਹੁਤ ਜ਼ਿਆਦਾ ਸੋਹਣੇ ਨੇਗੇ। ਮੈਨੂੰ ਤਾਂ ਇਹ ਸੂਟ ਬਹੁਤ ਸੱਚੀ ਬਹੁਤ ਜ਼ਿਆਦਾ ਸੋਹਣੇ ਲੱਗੇ, ਕੱਪੜਾ, ਸਟੱਫ ਤੇ ਬਣੇ ਹੋਏ ਵੀ। ਇਹ ਨੈਕ ਹੈਗਾ ਤੇ ਇਹਦਾ ਘੇਰ ਹੈਗਾ। ਬਾਜੂ ਤੇ ਵੀ ਇਹੀ ਡਿਜ਼ਾਈਨ ਆ ਜਾਊਗਾ। ਦੇਖੋ, ਇਹ ਇਹਦਾ ਘੇਰ ਹੈਗਾ ਤੇ ਇਹਦੀ ਬਾਟਮ ਤੇ ਵੀ ਵਰਕ ਹੋਇਆ ਹੋਇਆ ਹੈਗਾ। ਆ ਇਹਦੀ ਬਾਟਮ ਤੇ ਵਰਕ ਹੈਗਾ। ਬਹੁਤ ਸੋਹਣੇ ਪੌਂਚੇ ਸਟਿਚ ਹੋਣਗੇ, ਮਤਲਬ ਸਲਵਾਰ ਦੀ ਲੁੱਕ ਵੀ ਬਹੁਤ ਸੋਹਣੀ ਬਣੂਗੀ। ਇਹਦੇ ਦੁਪੱਟੇ ਤੇ ਸਾਰਾ ਵਰਕ ਹੋਇਆ ਹੋਇਆ ਹੈਗਾ, ਮਸ਼ੀਨੀ ਵਰਕ। ਦੇਖੋ, ਵਿੱਚ ਬੂਟੀਆਂ ਨੇਗੀਆਂ ਫੋਰ ਸਾਈਡ ਤੇ, ਇਦਾਂ ਦੇਖੋ ਵਰਕ ਹੋਇਆ ਹੋਇਆ ਹੈਗਾ ਸਾਰਾ ਦੁਪੱਟੇ ਦੇ ਵਿੱਚ। ਤੇ ਸਾਈਡ ਤੇ ਜਿਹੜੇ ਪੱਲੇ ਨੇਗੇ, ਇਦਾਂ ਜੁਆਇੰਟ ਪਾ ਕੇ ਵਰਕ ਕੀਤਾ ਹੋਇਆ, ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣੇ ਨੇਗੇ ਬਿਲਕੁਲ। ਜਿਹੜੀਆਂ ਭੈਣਾਂ ਆਪਾਂ ਨੂੰ ਬਾਹਰ ਤੋਂ ਦੇਖ ਰਹੀਆਂ ਨੇਗੀਆਂ, ਉਹਨਾਂ ਦੇ ਵੀ ਮਤਲਬ ਆਰਡਰ ਚੱਲ ਰਹੇ ਨੇ ਆਪਣੇ ਕੋਲੇ। ਤਾਂ ਜੇ ਤੁਸੀਂ ਬਾਹਰ ਤੋਂ ਦੇਸਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋਗੇ, ਨਵੇਂ ਜੁੜੇ ਹੋ, ਤਾਂ ਜ਼ਰੂਰ ਆਪਣੇ ਤੋਂ ਸੂਟ ਟਰਾਈ ਕਰਿਓ। ਤੁਹਾਨੂੰ ਵੀ ਆਪਣੇ ਮਤਲਬ ਕੰਮ ਦਾ ਪਤਾ ਚੱਲੂਗਾ ਵੀ ਕੁਆਲਿਟੀ ਜਮਾਂ ਇੱਕ ਨੰਬਰ, ਆਪਾਂ ਕੋਈ ਵੀ ਚੀਜ਼ ਮਾੜੀ ਨਹੀਂ ਦਿੰਦੇ ਹੈਗੇ। ਜ਼ਰੂਰ ਇੱਕ ਵਾਰ ਆਰਡਰ ਕਰਕੇ ਦੇਖਿਓ ਸੂਟ ਤੁਸੀਂ। ਇਹ ਹੈਗਾ ਗਾ ਲੈਮਨ ਕਲਰ, ਸੇਮ ਉੱਦਾਂ ਹੀ ਬਣਿਆ ਹੋਇਆ ਹੈਗਾ ਜਿੱਦਾਂ ਲਵੈਂਡਰ ਕਲਰ ਬਣਿਆ ਹੋਇਆ ਹੈਗਾ, ਇਦਾਂ ਹੀ ਇਹਦੇ ਨੈਕ ਤੇ ਤੇ ਮਲਟੀ ਕਲਰ ਦੇ ਪੋਟਲੀ ਬਟਨ ਨੇਗੇ। ਬਾਟਮ ਤੇ ਵੀ ਵਰਕ ਹੋਇਆ ਹੈਗਾ। ਇਸੇ ਮਤਲਬ ਬਾਟਮ ਤੇ ਵਰਕ ਜ਼ਿਆਦਾ ਹੈਗਾ, ਬਹੁਤ ਜ਼ਿਆਦਾ ਸੋਹਣਾ ਹੈਗਾ। ਦੇਖੋ, ਇਹਨੂੰ ਤੁਸੀਂ ਫਰੋਕ ਸੂਟ, ਸਿੰਪਲ ਸੂਟ, ਛੋਟੇ ਚਾਕਾਂ ਵਾਲਾ, ਜਿੱਦਾਂ ਮਰਜ਼ੀ ਸਟਾਈਲ ਬਣਾ ਲਓ, ਨਿਊ ਲੁੱਕ ਦੇਣਗੇ ਸੂਟ ਤੁਹਾਨੂੰ ਇਹ।
ਇਹਦਾ ਦੁਪੱਟਾ ਹੈਗਾ। ਦੁਪੱਟੇ ਤੇ ਵੀ ਦੇਖੋ ਵਰਕ ਹੋਇਆ ਹੋਇਆ, ਮਤਲਬ ਦੋਨਾਂ ਸਾਈਡ ਤੇ ਇਦਾਂ ਵੱਡੀਆਂ ਬੂਟੀਆਂ ਨੇਗੀਆਂ, ਕੱਟ ਵਰਕ ਹੈਗਾ ਤੇ ਪਿਓਰ ਦੇ ਦੁਪੱਟੇ ਨੇਗੇ ਇਹ, ਬਿਲਕੁਲ ਪਿਓਰ ਚਨੌਨ ਦੇ ਖੁੱਲੇ ਡੁੱਲੇ ਦੁਪੱਟੇ ਨੇਗੇ ਦੇਖੋ। ਬਾਕੀ ਇਹ ਰਾਮਟੈਕਸ ਦੇ ਸੂਟ ਨੇਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਆਰਡਰ ਕਰ ਸਕਦੇ ਹੋਗੇ। ਇਹ ਜਿਹੜਾ ਸੂਟ ਹੈਗਾ, ਇਹ ਸ਼ਿਮਰ ਦੇ ਉੱਪਰ ਬਣਿਆ ਹੋਇਆ ਹੈਗਾ। ਇਹ ਵੀ ਬਹੁਤ ਸੋਹਣੀ ਨਵੀਂ ਜਿਹੀ ਚੀਜ਼ ਹੈਗੀ, ਜਿੱਦਾਂ ਮਰਜ਼ੀ ਤੁਸੀਂ ਪਾਰਟੀ ਵੇਅਰ ਪਹਿਨ ਲਓ। ਇਹ ਦੇਖੋ, ਇਹ ਇਹਦਾ ਫਰੰਟ ਹੈਗਾ। ਪੈਚ ਦਾ ਵੀ ਵਰਕ ਹੋਇਆ ਹੋਇਆ ਇਹਦੇ ਵਿੱਚ। ਦੇਖੋ, ਸਾਈਡ ਤੇ ਨਿਊ ਜਿਹਾ ਸਟਾਈਲ ਬਣਾਇਆ ਹੋਇਆ ਹੈਗਾ, ਪੈਚ ਵਰਕ ਹੋਇਆ ਹੋਇਆ ਹੈਗਾ ਵਿੱਚ। ਇਹ ਦੇਖੋ, ਇਹਦੀ ਫਰੰਟ ਹੈ ਇਹ। ਇਹਦੀ ਬੈਕ। ਜਿਹੜੀ ਇਹ ਡਾਟਸ ਨੇਗੀਆਂ, ਇਹਦੀਆਂ ਬਾਹਾਂ ਬਣਨਗੀਆਂ ਜੀ, ਬਾਹਾਂ ਨੇਗੀਆਂ ਇਹ ਡਾਟਸ ਵਾਲੀਆਂ। ਪਲੇਨ ਬਾਟਮ ਹੈ, ਸ਼ਿਮਰ ਤੇ ਹੋਇਆ ਇਹ, ਤੇ ਇਹਦੇ ਨਾਲ ਦੁਪੱਟਾ ਹੈਗਾ ਇੱਦਾਂ ਦਾ। ਪ੍ਰਾਈਸ ਤੁਸੀਂ ਆਪਾਂ ਨੂੰ WhatsApp ਤੇ ਪੁੱਛ ਸਕਦੇ ਹੋਗੇ, ਅਲੱਗ-ਅਲੱਗ ਪ੍ਰਾਈਸ ਨੇਗੇ ਸਾਰਿਆਂ ਦੇ, ਠੀਕ ਹੈ। ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਦੇ ਸਕਦੇ ਹੋਗੇ, ਵਿਦਆਊਟ ਸਟਿਚਿੰਗ ਤਾਂ ਤੁਸੀਂ ਜਿਵੇਂ ਅੱਜ ਤੁਹਾਡੀ ਪੇਮੈਂਟ ਹੁੰਦੀ ਹੈ ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਆਰਡਰ, ਮਤਲਬ ਤੁਹਾਡਾ ਕੋਰੀਅਰ ਪਾਰਸਲ ਕਰ ਦਾਂਗੇ ਤੁਹਾਡੀ ਪੇਮੈਂਟ ਹੋਣ ਤੋਂ ਬਾਅਦ, ਪਰ ਪਹਿਲਾਂ ਨਹੀਂ, ਠੀਕ ਹੈ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਤਾਂ ਤੁਸੀਂ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ। ਕੋਈ ਤੁਹਾਡਾ ਆਪਣਾ ਡਿਜ਼ਾਈਨਰ ਰੈਡੀ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋਗੇ। ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਗੀ। ਨੈਕਸਟ ਵੀਡੀਓ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ। ਧੰਨਵਾਦ ਜੀ ਸਾਰਿਆਂ ਦਾ।